ਪਹਿਲਾਂ ਤਾਂ ਜੀ ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਮੇਰੀਆਂ ਵੀਡੀਓ ਦੇਖਦੇ, ਚੈਨਲ ਦੇ ਨਾਲ ਜੁੜੇ ਹੋਏ ਆ, ਸੋ ਪਹਿਲਾਂ ਤਾਂ ਵੀਡੀਓ ਮੇਰੀ ਗੌਰ ਨਾਲ ਸੁਣੋ, ਧਿਆਨ ਨਾਲ ਸੁਣੋ। ਅੱਜ ਇੱਕ ਮੈਂ ਬਹੁਤ ਵੱਡੀ ਗੱਲਬਾਤ ਕਰ ਰਿਹਾ ਵੀ ਆਪਾਂ ਦੇਖਦੇ ਵੀ ਫਰਾਡ ਬਹੁਤ ਵੱਡਾ ਚੱਲੀ ਜਾਂਦਾ ਮਿੱਤਰੋ, ਹਨਾ। ਤੇ ਜਿਹੜੇ ਖਾਸ ਤੌਰ ਤੇ ਮੇਰੇ ਵਰਗੇ ਭਰਾ ਕੋਈ ਵੀਡੀਓ ਪਾਉਂਦੇ ਆ, ਐਵੇਂ ਨਾ ਇਹੋ ਜਿਹੇ ਉਲਝਾ ਦੇ ਵਿੱਚ ਆ ਜਾਇਆ ਕਰੋ, ਕਿਉਂਕਿ ਮੇਰੇ ਨਾਲ ਇੱਕ ਦੋ ਵਾਰੀ ਹੋਈ ਆ ਬਾਈ, ਹਨਾ। ਤੇ ਕੱਲ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਕਿਸੇ ਦੀ ਛੱਤ ਡਿੱਗ ਪਈ, ਕਹਿੰਦਾ ਆਪਾਂ ਵੀਡੀਓ ਪਾਉਣੀ ਆ, ਹਨਾ। ਤੇ ਚਲੋ ਮੈਂ ਉਹਨੂੰ ਆਖਿਆ, ਮੈਂ ਵੀਰੇ ਮੈਨੂੰ ਸਾਰੀ ਕੱਲੀ ਕੱਲੀ ਗੱਲ ਦੱਸੋ। ਮੈਂ ਚਲੋ ਵੀਡੀਓ ਆਪਾਂ ਪਾ ਰਹੇ ਹਾਂ, ਚਲੋ ਯਾਰ ਕੋਈ ਗਰੀਬ ਬੰਦਾ ਹਨਾ ਬਾਈ ਆਪਾਂ ਯਾਰ, ਕਿਉਂਕਿ ਮੈਂ ਵੀ ਗਰੀਬ ਆ ਬਾਈ, ਮੈਂ ਵੀ ਕੋਈ ਮੇਰੇ ਟਰੱਕ ਨਹੀਂ ਚੱਲਦੇ ਕੋਈ, ਹਨਾ। ਜਦੋਂ ਆਪਣੇ ਦਸਾਂ ਨੌਹਾਂ ਦੀ ਆਪਾਂ ਕਮਾਈ ਕਰ ਸਕਦੇ ਹਾਂ, ਹੱਥ ਪੈਰ ਕੰਮ ਕਰਦੇ, ਉਹ ਕਦੇ ਬੰਦਾ ਗਰੀਬ ਨਹੀਂ ਹੋ ਸਕਦਾ, ਠੀਕ ਆ। ਤੇ ਆਪਾਂ ਗਰੀਬ ਉਹਨੂੰ ਕਹਿ ਸਕਦੇ ਹਾਂ ਵੀ ਜਿਹਦੇ ਕੋਈ ਅੰਗ ਪੈਰ ਨਹੀਂ ਕੰਮ ਕਰਦੇ, ਹਨਾ। ਚਲੋ ਆਪਾਂ ਹੁਣ ਇਹ ਸਾਰੀ ਕੱਲੀ ਕੱਲੀ ਗੱਲ ਤੁਹਾਨੂੰ ਦੱਸਣ ਜਾ ਰਿਹਾ, ਤੇ ਸ਼ੇਅਰ ਜ਼ਰੂਰ ਕਰਦੇ ਜੇ ਗੱਲਬਾਤ ਵਧੀਆ ਲੱਗੀ, ਹਨਾ। ਤੇ ਗੱਲਬਾਤ ਮੇਰੀ ਮਿੱਤਰੋ ਇਹ ਹੈਗੀ ਤੇ ਵੀ ਜਦੋਂ ਮੈਂ ਹਨਾ ਮਤਲਬ ਮੈਨੂੰ ਫੋਨ ਕੀਤਾ ਕਿਸੇ ਮੁੰਡੇ ਨੇ, ਤੇ ਕਹਿੰਦਾ ਬਈ ਆਪਾਂ ਵੀਡੀਓ ਪਾਉਣੀ ਆ, ਤੇ ਕਹਿੰਦਾ ਕਿ ਗਰੀਬ ਪਰਿਵਾਰ ਆ ਵੀ ਛੱਤ ਡਿੱਗ ਪਈ, ਹਨਾ। ਤੇ ਪਹਿਲੀ ਗੱਲ ਤਾਂ ਮਹਾ ਬਾਈ ਅੱਜ ਚਾਰ ਦਿਨ ਹੋ ਗਏ ਉਹ ਮੈਨੂੰ ਆਲਾ ਕਹਿੰਦਾ ਵੀ ਛੱਤ ਡਿੱਗੀ ਨੂੰ, ਕਹਿੰਦਾ ਸਮਾਨ ਆ, ਕਹਿੰਦਾ ਜਿਹੜਾ ਮੈਂ ਗਵਾਂਢੀਆਂ ਦੇ ਘਰੇ ਕਹਿੰਦਾ ਧਰਾਤਾ। ਮੈਂ ਚਲੋ ਬਾਈ ਵਧੀਆ ਗੱਲ ਕੀਤੀ ਤੂੰ, ਹਨਾ, ਮਤਲਬ ਚਲੋ ਇਨਸਾਨ ਤੌਰ ਤੇ ਥੋੜਾ ਫਰਜ਼ ਬਣਦਾ। ਤੇ ਮੈਨੂੰ ਇਹ ਨਹੀਂ ਪਤਾ ਵੀ ਉਹ ਵਾਕਈ ਗਰੀਬ ਆ ਜਾਂ ਕਿਵੇਂ ਆ, ਪਰ ਜਿੰਨਾ ਕੁ ਮੈਂ ਪਤਾ ਕੀਤਾ ਪਿੰਡ ਦੇ ਵਿੱਚੋਂ ਹਨਾ, ਤਾਂ ਕਹਿੰਦੇ ਬਾਈ ਦੋਨੇ ਜੀ ਆ ਪਰਿਵਾਰ ਦੇ ਵਿੱਚ, ਜਵਾਕ ਵੀ ਹਨਾ, ਤੇ ਸਾਰੇ ਵਧੀਆ ਕੰਮਕਾਰ ਵਾਲੇ ਆ ਹਨਾ। ਤੇ ਜਦੋਂ ਯਾਰ ਆਪਣੇ ਹੱਥਾਂ ਨੋਹਾਂ ਦੀ ਕਮਾਈ ਕਰਦੇ ਆ ਹਨਾ, ਵਧੀਆ ਮਤਲਬ ਬੰਦਾ ਕੋਈ ਯਾਰ ਦਿਹਾੜੀ ਕਰ ਕਰ ਲੈਂਦਾ ਵਧੀਆ ਚੰਗੇ ਤਰੀਕੇ ਨਾਲ ਹਨਾ, ਤਾਂ ਉਹ ਬਈ ਆਪਾਂ ਨੂੰ ਗਰੀਬ ਨਹੀਂ ਕਹਿ ਸਕਦੇ ਹਨਾ। ਗਰੀਬ ਉਹ ਹੁੰਦਾ ਵੀ ਯਾਰ ਜਿਹੜਾ ਬੰਦਾ ਮੰਜੇ ਤੇ ਪਿਆ ਬਿਮਾਰ ਆ, ਵੀ ਯਾਰ ਚੱਲ ਉਹਦਾ ਕੋਈ ਅੱਗੇ ਪਿੱਛੇ ਕੋਈ ਕਮਾਉਣ ਵਾਲਾ ਹੈ ਨਹੀਂ, ਠੀਕ ਆ। ਜਦੋਂ ਮੈਂ ਹਿਸਾਬ ਲਾਇਆ, ਮੈਂ ਕਿਹਾ ਦਿਹਾੜੀ ਕਿੰਨੀ ਆਉਂਦੀ ਆ, ਮੈਂ ਉਹ ਮੁੰਡੇ ਨੂੰ ਪੁੱਛਿਆ, ਤੇ ਉਹ ਕਹਿੰਦਾ ਬਾਈ ਪੰਜ ਸੌ ਰੁਪਈਆ, ਸਾਢੇ ਚਾਰ ਸੌ ਰੁਪਈਆ ਦਿਹਾੜੀ ਦਾ ਕਹਿੰਦਾ ਮੰਨ ਲਓ ਚੱਲਦਾ ਕਹਿੰਦਾ ਪਿੰਡਾਂ ਦੇ ਵਿੱਚ, ਆਪਾਂ ਨੂੰ ਆਮ ਹੀ ਪਤਾ ਹਨਾ। ਤੇ ਮੈਂ ਕਿਹਾ ਚਲੋ ਠੀਕ ਆ। ਫੇਰ ਵੀ ਯਾਰ ਜੇ ਆਪਾਂ ਹਿਸਾਬ ਲਾਈਏ, ਮੰਨ ਕੇ ਚਲੋ ਵੀ ਦਸ ਬਾਰਾਂ ਹਜ਼ਾਰ ਰੁਪਈਆ ਮੰਨ ਲਓ ਮਹੀਨੇ ਦਾ ਬਣਦਾ ਹਨਾ, ਮੰਨ ਲਓ ਚੌਵੀ ਹਜ਼ਾਰ ਰੁਪਈਆ ਮੰਨ ਕੇ ਚਲੋ, ਜਵਾਕ ਵਾਲੇ ਨਹੀਂ ਕਰਦਾ, ਚੌਵੀ ਹਜ਼ਾਰ ਰੁਪਈਆ ਬਣ ਗਿਆ, ਠੀਕ ਆ। ਛੱਤ ਤੇ ਤਾਂ ਵੀਹ ਹਜ਼ਾਰ ਵੀ ਨਹੀਂ ਲੱਗਦਾ ਬਾਈ, ਠੀਕ ਆ। ਤੇ ਗਾਹਾਂ ਇੱਕ ਕਮਰਾ ਹਨਾ, ਡਾਟ ਜੋੜੀ ਹੋਈ ਆ, ਵੱਧ ਤੋਂ ਵੱਧ ਯਾਰ ਵੀਹ ਹਜ਼ਾਰ ਪੰਦਰਾਂ ਹਜ਼ਾਰ ਰੁਪਈਆ ਮੰਨ ਕੇ ਚੱਲੋ ਜੇ ਜ਼ੋਰ ਮਾਰ ਕੇ ਉਹ ਵੀ ਹਨਾ, ਤੇ ਨਹੀਂ ਇਦੋਂ ਵੱਧ ਰੁਪਈਆ ਲੱਗਦਾ ਨਹੀਂ ਹਨਾ, ਮਤਲਬ ਛੇ ਹਜ਼ਾਰ ਦੀ ਇੱਟ ਆ ਜਾਊਗੀ, ਠੀਕ ਆ। ਤੇ ਵੀ ਇੰਨੇ ਰੁਪਈਏ ਲੱਗਦੇ ਨਹੀਂ। ਚਲੋ ਉਹ ਹੋਈ ਨਿਬੜੀ ਗੱਲ ਆ। ਫਿਰ ਮੈਂ ਉਹ ਬੰਦੇ ਨੂੰ ਕਿਹਾ, ਮੈਂ ਬਈ ਜਾਂ ਤਾਂ ਤੁਹਾਡੇ ਪਿੰਡ ਦਾ ਕੋਈ ਮੈਂਬਰ ਸਰਪੰਚ ਹੋਵੇ ਹਨਾ, ਵੀ ਉਹ ਤੋਂ ਕਹਾ ਦੋ ਵੀ ਮੈਂ ਫੇਰ ਤਾਂ ਵੀਡੀਓ ਪਾ ਦੂੰ ਹਨਾ, ਕਿਉਂਕਿ ਬਾਈ ਫੇਰ ਅਗਲਾ ਕਹਿੰਦਾ ਖਮਣੀ ਇਹ ਪੈਸੇ ਖਾਂਦੇ ਆ ਹਨਾ। ਸੋ ਇਸ ਕਰਕੇ ਮੇਰਾ ਭਰਾ ਬਣ ਕੇ ਮੈਨੂੰ ਪਹਿਲੀ ਗੱਲ ਤਾਂ ਫੋਨ ਨਾ ਕਰੋ, ਇਹੋ ਜਿਹੀ ਵੀਡੀਓ ਹੁੰਦੀ ਆ। ਜੇ ਪਾਉਣੀ ਆ ਇਹੋ ਜਿਹੀ ਵੀਡੀਓ ਤਾਂ ਮੈਂਬਰ ਸਰਪੰਚ ਬਾਈ ਮੈਨੂੰ ਹਨਾ ਮਤਲਬ ਕੋਲੇ ਲਿਆ ਕੇ ਖੜਾ ਲਿਆ ਕਰੋ, ਕਿਉਂਕਿ ਮੈਂ ਅਗਲੇ ਨੂੰ ਪੁੱਛਾਂ ਵੀ ਯਾਰ ਬਾਕੀ ਇਹਨਾਂ ਨੂੰ ਬਾਈ ਪੈਸਿਆਂ ਦੀ ਲੋੜ ਆ ਹਨਾ, ਬਾਕੀ ਮਤਲਬ ਇਹਨਾਂ ਨੂੰ ਘਰ ਬਣਾਉਣ ਦੀ ਲੋੜ ਆ ਹਨਾ, ਵੀ ਮਤਲਬ ਕਿਹੜੇ ਤਰੀਕੇ ਨਾਲ ਹਨਾ, ਮਤਲਬ ਵੀ ਪੈਸਿਆਂ ਦੀ ਲੋੜ ਆ ਇਹਨਾਂ ਨੂੰ ਮਦਦ ਦੀ ਹਨਾ, ਤਾਂ ਵੀ ਉਹੀ ਤਰੀਕੇ ਨਾਲ ਮੈਂਬਰ ਸਰਪੰਚ ਨੂੰ ਵੀਰੇ ਸਾਰਾ ਪਤਾ ਹੁੰਦਾ ਵੀ ਕਿਹੜਾ ਬੰਦਾ ਕਿਵੇਂ ਆ ਪਿੰਡ 'ਚੋਂ, ਕਿਹੜਾ ਬੰਦਾ ਕਿਵੇਂ ਆ ਹਨਾ, ਕਿਉਂਕਿ ਫਰਾਡ ਬਹੁਤ ਹੋਈ ਜਾਂਦਾ। ਚਲੋ ਇੱਕ ਮੈਨੂੰ ਫੋਨ ਹੋਰ ਆਇਆ ਮਿੱਤਰੋ, ਇਹ ਵੀਡੀਓ ਪੂਰੀ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸੁਣਿਓ ਵੀ ਕਿਵੇਂ ਮਤਲਬ ਫਰਾਡ ਹੋ ਰਿਹਾ ਨਾ ਬਿਨਾਂ ਮਤਲਬ ਤੋਂ। ਇੱਕ ਤੁਹਾਨੂੰ ਕਹਿਣਾ ਚਾਹੁੰਦਾ, ਜਿੰਨੇ ਬਾਹਰਲੀ ਕੰਟਰੀਆਂ 'ਚ ਭਰਾ ਰਹਿੰਦੇ ਆ ਬਾਈ, ਐਵੇਂ ਨਾ ਕਿਸੇ ਨੂੰ ਰੁਪਈਏ ਚੱਕ ਕੇ ਮੂੰਹ ਪਾ ਰਿਆ ਕਰੋ ਹਨਾ। ਪਹਿਲਾਂ ਐਵੇਂ ਕੋਈ ਮਰਜ਼ੀ ਗੂਗਲ ਪੇ ਪਾਵੇ ਹਨਾ, ਮਤਲਬ ਉੱਤੇ ਆਪਣਾ ਸਕੈਨਰ ਜਿਹਾ ਲਾ ਦਿੰਦੇ ਹਨਾ, ਤੇ ਜਾਂ ਮਤਲਬ ਨੰਬਰ ਆਪਣਾ ਬੈਂਕ ਵਾਲਾ ਮਤਲਬ ਅਕਾਊਂਟ ਪਾ ਦਿੰਦੇ ਹਨਾ, ਤੇ ਜਾਂ ਇਕੱਲਾ ਫੋਨ ਨੰਬਰ ਪਾ ਦਿੰਦੇ ਆ। ਪਹਿਲਾਂ ਬਾਈ ਅਗਲੇ ਦੇ ਘਰ ਦੇ ਹਾਲਾਤ ਦੇਖੋ, ਪਿੰਡ ਪਹੁੰਚਿਆ ਕਰੋ ਜਿਹਨੇ ਮਦਦ ਕਰਨੀ ਆ।
ਜਿੱਥੇ ਤੁਸੀਂ ਪੰਜ ਹਜ਼ਾਰ, ਮੋਬਾਈਲ ਸਿੱਧਾ ਰੱਖ, ਜਿੱਥੇ ਤੁਸੀਂ ਮੰਨ ਲਓ ਵੀ ਅਗਲੇ ਨੂੰ ਪੰਜ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ ਮੰਨ ਲਓ ਤੁਸੀਂ ਮਦਦ ਤੌਰ ਤੇ ਦਿੰਦੇ ਹੋ, ਜੇ ਸੌ ਦਾ ਤੁਹਾਡਾ ਤੇਲ ਮੱਚ ਜੂ ਜਾਂ ਤਿੰਨ ਸੌ ਦਾ ਤੇਲ ਮੱਚ ਜੂ ਤਾਂ ਬਾਈ ਕੋਈ ਫਰਕ ਨਹੀਂ ਪੈਂਦਾ, ਹਨਾ। ਸਮਾਂ ਉਧਰੋਂ ਬਾਈ ਜੇ ਹੁਣ ਪੰਜ ਹਜ਼ਾਰ ਦੇਣ ਦਾ ਤੁਹਾਡਾ ਇਰਾਦਾ, ਭਾਵੇਂ ਚਾਰ ਹਜ਼ਾਰ ਦੇ ਦਿਓ, ਪਹਿਲਾਂ ਅਗਲੇ ਦੇ ਘਰੇ ਪ੍ਰੋਪਰ ਪਤਾ ਕਰਿਆ ਕਰੋ, ਹਨਾ। ਇਹ ਥੋੜੀ ਹੁੰਦਾ ਬਾਈ ਯਾਰ, ਜੇ ਅਗਲੇ ਨੇ ਵੀਡੀਓ ਪਾਤੀ ਵੀ ਜਰਕਦੇ ਨੇ ਬਸ ਇਹਨੂੰ ਦਸ ਹਜ਼ਾਰ ਪਾ ਦਿਓ ਅਕਾਊਂਟ 'ਚ, ਇਹਨੂੰ ਪੰਜ ਹਜ਼ਾਰ ਪਾ ਦਿਓ। ਸੋ ਮੇਰਾ ਭਰਾ ਬਣ ਕੇ ਬੇਨਤੀ ਹੈ, ਮੇਰਾ ਦੋ ਤਿੰਨ ਵਾਰੀ ਹੋ ਗਈ, ਪਰ ਮੈਂ ਪੁੱਛੇ ਬਗੈਰ ਬਾਈ ਵੀਡੀਓ ਨਹੀਂ ਪਾਉਂਦਾ। ਮੈਨੂੰ ਤਿੰਨ ਫੋਨ ਆਏ ਸੀਗੇ, ਇੱਕ ਸਾਡਾ ਭਰਾ ਹੋਰ ਸੀਗਾ। ਕਿੰਨੇ ਮਿੰਟਾਂ ਦੀ ਹੋ ਗਈ ਵੀਡੀਓ ਦੇਖੀ ਹੋਣਾ?
ਤਿੰਨ ਮਿੰਟ ਪੰਜਾਹ ਸਕਿੰਟਾਂ ਦੀ।
ਚਲੋ ਕੋਈ ਨਾ। ਤੇ ਇੱਕ ਮੈਂ ਬੇਨਤੀ ਹੋਰ ਕਰਨ ਲੱਗਿਆ ਮਿੱਤਰੋ, ਤੇ ਵੀ ਇਸ ਤਰੀਕੇ ਨਾਲ ਬਾਈ ਇਹਦਾ ਧਿਆਨ ਰੱਖਿਆ ਕਰੋ। ਤੇ ਦੋ ਮੈਨੂੰ ਫੋਨ ਇੱਕ ਹੋਰ ਆਇਆ ਸੀਗਾ, ਤੇ ਉਹਦੇ ਵਿੱਚ ਨਾ ਮੰਨ ਲਓ ਵੀ ਕਿਸੇ ਦੇ ਸੱਟ ਵੱਜੀ ਹੋਈ ਸੀਗੀ, ਠੀਕ ਆ। ਤੇ ਮੈਨੂੰ ਫੋਨ ਆਇਆ, ਕਹਿੰਦਾ ਬਾਈ ਇਹਦੇ ਸੱਟ ਵੱਜੀ ਹੋਈ ਆ, ਕਹਿੰਦਾ ਮੁੰਡੇ ਦੇ, ਕਹਿੰਦਾ ਤੇਰਾ ਪਿਓ ਊਂ ਬਿਮਾਰ ਰਹਿੰਦਾ ਮੰਜੇ 'ਚ। ਮੈਂ ਕਿਹਾ ਚਲੋ ਠੀਕ ਆ ਬਾਈ, ਕੋਈ ਗੱਲ ਨਹੀਂ, ਹਨਾ। ਤੇ ਮੈਂ ਉਹਨੂੰ ਵੀ ਇਹ ਗੱਲ ਕਹੀ, ਮਾਂ ਬਾਈ ਸੱਟ ਵੱਜੀ ਆ, ਚਲੋ ਕੋਈ ਨਾ ਯਾਰ ਆਪਾਂ ਮਦਦ ਕਰਾਂਗੇ ਨਾ, ਵੀਡੀਓ ਪਾ ਦਾਂਗੇ ਯਾਰ, ਕਿਸੇ ਦਾ ਫਾਇਦਾ ਹੁੰਦਾ, ਹਨਾ। ਚਲੋ ਉਹ ਵੀ ਮੈਂ ਜਦੋਂ ਹੋਰ ਗੱਲਾਂ ਬਾਤਾਂ ਪੁੱਛੀਆਂ, ਹੋਰ ਵੀ ਮੈਂ ਪਤਾ ਕੀਤਾ, ਕਿਉਂਕਿ ਮਿੱਤਰ ਪਿਆਰੇ ਸਾਰੇ ਜਾਣਦੇ ਹੁੰਦੇ ਪਿੰਡਾਂ ਵਾਲੇ ਯਾਰ ਆਪਣੇ, ਹਨਾ। ਤੇ ਮੈਨੂੰ ਆਖਿਆ ਮਾਂ ਬਾਈ ਮੈਂਬਰ ਜਾਂ ਸਰਪੰਚ ਸੱਦ ਲਈ ਮਾਂ ਤੂੰ, ਤੇ ਮਹਾ ਉਹ ਤੋਂ ਕਹਾ ਦੀ ਮਾਂ ਮੈਂ ਵੀਡੀਓ ਪਾ ਦੂੰ, ਕਿਉਂਕਿ ਬਾਈ ਫਿਰ ਬਾਅਦ ਵਿੱਚ ਕੰਮ ਗਲਤ ਹੋ ਜਾਂਦਾ ਕਈ ਵਾਰੀ, ਹਨਾ, ਫਰਾਡ ਬਹੁਤ ਚੱਲੀ ਜਾਂਦਾ। ਤੇ ਉਹੀ ਗੱਲ ਬਾਈ, ਉਹੀ ਗੱਲ ਹੋ ਗਈ। ਤੇ ਚੱਲ ਬਾਈ ਮੈਂ ਜਦੋਂ ਪਤਾ ਕੀਤਾ ਸਾਰਾ ਕੁਝ, ਤੇ ਉਹ ਕਹਿੰਦਾ ਬਾਈ ਇਹਦੇ ਕਹਿੰਦਾ ਊਂ ਸੱਟ ਵੱਜੀ ਆ ਕਹਿੰਦਾ, ਹਨਾ। ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਕਹਿੰਦਾ ਵੀ ਵੀ ਚੱਲ ਯਾਰ ਰਾੜ ਰੂੜ ਪਿਆ ਹੋਇਆ ਲੱਤ 'ਚ ਮੇਰੇ ਹਿਸਾਬ ਨਾਲ, ਇਹੋ ਜਿਹਾ ਕੋਈ ਦੱਸਦਾ ਸੀ ਬਾਈ ਉਹ। ਤੇ ਬਾਕੀ ਮੈਨੂੰ ਗੱਲ ਨਹੀਂ ਹੋਈ ਉਹ ਬਾਈ ਨਾਲ ਆਪਦੇ ਨਾਲ। ਤੇ ਮੈਨੂੰ ਆਖਿਆ ਮੈਂ ਚੱਲ ਮੈਂ ਪਾ ਦੂੰ, ਮੈਂ ਯਾਰ ਕੋਈ ਮੈਂਬਰ ਸਰਪੰਚ ਸੱਦ ਲਈ। ਉਹ ਕਹਿੰਦਾ ਕੋਈ ਨਾ, ਕਹਿੰਦਾ ਬਾਈ ਆਪਾਂ ਪੁੱਛ ਲੈਂਦੇ ਆਂਗੇ, ਜਿਹੜੇ ਬੰਦੇ ਨੇ ਮੈਨੂੰ ਕਿਹਾ ਸੀ ਵੀਡੀਓ ਪਾਉਣ ਵਾਸਤੇ, ਹਨਾ। ਤੇ ਉਹ ਬੰਦੇ ਨੇ ਮੈਂਬਰ ਸਰਪੰਚ ਵੀ ਨਹੀਂ ਸੱਦਿਆ, ਹਨਾ, ਨਾ ਮੈਂਬਰ ਸੱਦਿਆ ਨਾ ਸਰਪੰਚ ਸੱਦਿਆ। ਤੇ ਫਿਰ ਬਾਈ ਅਸੀਂ ਕਿਹੜੇ ਮੂੰਹ ਨਾਲ ਵਗ ਜਾਈਏ, ਹਨਾ। ਸੋ ਕਿਉਂਕਿ ਮੈਂਬਰ ਸਰਪੰਚ ਹੁੰਦਾ, ਕਿਉਂਕਿ ਸਾਂਝਾ ਬੰਦਾ ਹੁੰਦਾ, ਉਹਨੂੰ ਮੰਨ ਲਓ ਪਤਾ ਹੁੰਦਾ ਨਾ, ਮੰਨ ਲਓ ਵੀ ਵੀ ਕਿਹੜਾ ਬੰਦਾ ਕਿਵੇਂ ਆ ਪਿੰਡ 'ਚ, ਕਿਹੜਾ ਬੰਦਾ ਕਿਵੇਂ ਆ। ਹੁਣ ਇਹ ਥੋੜੀ ਵੀ ਜੇ ਮੈਨੂੰ ਫੋਨ ਕਰ ਦੂ ਬੰਦਾ ਬਾਈ ਇਹਦੇ ਗਰੀਬ ਆ, ਐ ਨਹੀਂ ਪਤਾ ਵਿੱਚੋਂ ਬੰਦਾ ਆਪ ਖਾਂਦਾ ਹੋਵੇ। ਸੋ ਬਾਈ ਨਾ ਤਾਂ ਫੇਕ ਜਿਹਾ ਕੰਮ ਕੀਤਾ ਆਪਾਂ, ਲੰਡੂ ਜਿਹਾ ਕੰਮ, ਹਨਾ, ਤੇ ਨਾ ਹੀ ਆਪਾਂ ਕਰੀਏ। ਕੰਮ ਕਰਾਂਗੇ ਬਾਈ ਚੰਗਾ ਕਰਾਂਗੇ, ਸਮਝਦਾਰੀ ਨਾਲ ਕੰਮ ਕਰਨਾ ਪੈਂਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਜੇ ਅਗਲੇ ਨੇ ਕਹਤਾ ਬਾਈ ਇਹਨਾਂ ਨੇ ਕੋਈ ਕਮਾਉਣ ਵਾਲਾ ਹੈ ਨਹੀਂ, ਬਿਨਾਂ ਘਰ ਡਿੱਗ ਪਿਆ ਜਾਂ ਇਹ ਬਿਮਾਰ ਆ ਵੀ ਆਪਾਂ ਵੀਡੀਓ ਪਾ ਦਈਏ, ਹਨਾ। ਮੈਂਬਰ ਸਰਪੰਚ ਤੋਂ ਬਿਨਾਂ ਬਾਈ ਆਪਾਂ ਇੱਕ ਦਿਨ ਇੱਕ ਇੱਕ ਵੀ ਵੀਡੀਓ ਨਹੀਂ ਪਾ ਸਕਦੇ, ਇੱਕ ਸ਼ਬਦ ਵੀ ਨਹੀਂ ਬੋਲ ਸਕਦੇ, ਹਨਾ, ਕਿਉਂਕਿ ਜ਼ਰੂਰੀ ਆ ਬਾਈ ਸਾਂਝਾ ਬੰਦਾ। ਸਵੇਰ ਨੂੰ ਅਗਲੇ ਨੇ ਕਹਤਾ ਵੀ ਖਮਣੀ ਇਹ ਖਾਂਦਾ, ਹਨਾ। ਸੋ ਇਸ ਕਰਕੇ ਪਹਿਲਾਂ ਤਾਂ ਮੈਨੂੰ ਫੋਨ ਹੀ ਨਾ ਕਰਿਆ ਕਰੋ, ਜੇ ਕਰਨਾ ਤਾਂ ਬਾਈ ਇਹਦਾ ਮੈਂਬਰ ਸਰਪੰਚ ਸੱਦਿਆ ਕਰੋ। ਤੇ ਇੰਨੀ ਕੁ ਬੇਨਤੀ ਆ ਬਾਈ, ਧੰਨਵਾਦ। ਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹੋਰ ਵੀ ਭਰਾਵਾਂ ਤੱਕ, ਹਨਾ, ਵੀਡੀਓ ਪਹੁੰਚੇ। ਤੇ ਮੁੜ ਕੇ ਉਹ ਬੰਦੇ ਨੇ ਜਦੋਂ ਮੈਂਬਰ ਸਰਪੰਚ ਕਹਤਾ ਮੈਨੂੰ ਫੋਨ ਵੀ ਨਹੀਂ ਕੀਤਾ, ਕਿਉਂਕਿ ਉਹ ਫਰਾਡ ਸੀ, ਹਨਾ, ਕੰਮ ਫੇਕ ਸੀ ਉਹਨਾਂ ਦਾ, ਹਨਾ। ਜੇ ਓਰੀਜਨਲ ਕੰਮ ਹੁੰਦਾ, ਹਨਾ, ਤੇ ਕੰਮ ਬੰਦੇ ਨੂੰ ਹੁੰਦਾ ਹੀ, ਲੱਤਾਂ ਨੇ ਸੱਟ ਵੱਜੀ ਹੋਈ, ਫਿਰ ਬੰਦਾ ਬਾਈ ਸਰਪੰਚ ਨੂੰ ਸੱਦਣਾ ਕਿੰਨਾ ਕੁ ਔਖਾ, ਤੇ ਜਾਂ ਫਿਰ ਸਰਪੰਚ ਨਾਲ ਬਣਦੀ ਨਹੀਂ ਹੋਣੀ ਉਹਦੀ। ਸੋ ਇਸ ਕਰਕੇ ਮੇਰਾ ਭਰਾ ਬਣ ਕੇ ਸਮਝਦਾਰੀ ਨਾਲ ਕੰਮ ਕਰਿਆ ਕਰੋ, ਐਵੇਂ ਨਾ ਕਰਿਆ ਕਰੋ। ਜਦੋਂ ਤੁਹਾਡੇ ਹੱਥ ਕੰਮ ਕਰਦੇ ਆ, ਪ੍ਰਮਾਤਮਾ ਨੇ ਹੱਥ ਦਿੱਤੇ ਆ, ਮਿਹਨਤ ਕਰਿਆ ਕਰੋ। ਮੈਂ ਵੀ ਗਰੀਬ ਬੰਦਾ ਯਾਰ, ਮੇਰੇ ਕਿਹੜਾ ਬਈ ਕੋਈ ਠੇਲੇ ਚੱਲਦੇ ਆ, ਹਨਾ। ਸੋ ਐਵੇਂ ਨਾ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰੋ ਜੇ ਵਧੀਆ ਲੱਗੀ ਤਾਂ, ਜੇ ਨਾ ਵਧੀਆ ਲੱਗੀ ਡਿਲੀਟ ਕਰ ਦਿਓ, ਮੈਨੂੰ ਕੋਈ ਚੱਕਰ ਨਹੀਂ ਵੀਰੇ। ਜਿੰਨੀ ਕੁ ਮੇਰੇ ਨਾਲ ਹੋਈ ਸੀ ਮੈਂ ਉਨੀ ਗੱਲਬਾਤ ਕਰਤੀ, ਠੀਕ ਆ। ਤੁਸੀਂ ਆਪ ਦਾ ਖਾਣਾ, ਆਪਾਂ ਆਪਦਾ ਖਾਣਾ, ਤੇ ਜਿਉਂਦੇ ਵੱਸਦੇ ਰਹੋ। ਸਤਿ ਸ਼੍ਰੀ ਅਕਾਲ ਜੀ।